ਸਤਿ ਸ਼੍ਰੀ ਅਕਾਲ ਜੀ। ਇਹ ਆ ਮੇਰੀ ਤੀਜੀ ਕਿਤਾਬ ਸਰਕਾਰੀ ਛੁੱਟੀਆਂ। ਇਹ ਜਿਹੜੀ ਕਿਤਾਬ ਆ, ਇਹ ਪਹਿਲਾਂ ਮੇਰਾ ਲਿਖਣ ਦਾ ਮਨ ਨਹੀਂ ਤਾਂ ਹੈਗਾ, ਨਾ ਮੇਰੇ ਏਜੰਡੇ ਵਿੱਚ ਤੀ ਕਿਤਾਬ ਇਹ। ਪਰ ਜਦੋਂ ਮੈਂ ਆਪਣੀ ਦੂਜੀ ਕਿਤਾਬ ਸਾਡੇ ਇਤਿਹਾਸ ਦੇ ਪੰਨੇ ਇਹ ਲਿਖੀ, ਤਾਂ ਮੈਂ ਇੱਕ ਸਕੂਲ ਗਿਆ, ਸਮਾਣਾ ਕਲਾਂ, ਤੇ ਉੱਥੇ ਕਿਤਾਬ ਦਿੱਤੀ। ਮੈਡਮ ਕਹਿੰਦੇ ਵੀ ਇਹ ਕਾਹਦੀ ਕਿਤਾਬ ਆ? ਮੈਂ ਕਿਹਾ ਜੀ ਸਾਡੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬ ਆ, ਗੁਰੂ ਸਾਹਿਬਾਨ ਬਾਰੇ। ਕਹਿੰਦੇ ਤੁਸੀਂ ਉਹ ਕਿਤਾਬ ਵੀ ਲਿਖੋ ਜਿਹੜੀ ਸਾਨੂੰ ਛੁੱਟੀਆਂ ਹੁੰਦੀਆਂ, ਕਿਉਂ ਹੁੰਦੀਆਂ, ਸਾਨੂੰ ਪਤਾ ਨਹੀਂ ਲੱਗਦਾ ਈਦ ਕਿਆ ਹੈ, ਬਕਰੀਦ ਕਿਆ ਹੈ, ਕ੍ਰਿਸਮਸ, ਗੁੱਡ ਫਰਾਈਡੇ, ਆਪਣੀ ਇਹ ਕੀ ਹੈ, ਅਗਰਸੈਨ ਜਯੰਤੀ ਕੀ ਹੁੰਦੀ ਹੈ, ਸੰਤ ਨਾਭਾ ਦਾਸ ਦੀ ਕਾਹਦੀ ਛੁੱਟੀ ਹੋ ਗਈ, ਸਾਨੂੰ ਪਤਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ। ਮੈਂ ਵੀ ਸੋਚਿਆ ਵੀ ਕੁਝ ਕੁ ਗੱਲਾਂ ਤਾਂ ਆਮ ਲੋਕਾਂ ਨੂੰ ਪਤਾ ਹੁੰਦੀਆਂ ਹੈ। ਵਿਸਾਖੀ ਆ ਗਈ, ਵੀ ਚਲੋ ਇਹ ਇੱਥੇ ਕੀ ਹੋਇਆ ਤਾਂ ਵਿਸਾਖੀ ਵਾਲੇ ਦਿਨ, ਠੀਕ ਹੈ, ਤੇ ਦੀਵਾਲੀ ਆ ਗਈ, ਮੋਟਾ ਮੋਟਾ ਇਹਦੇ ਬਾਰੇ ਵੀ ਬੱਚਿਆਂ ਨੂੰ ਜਾਣਕਾਰੀ ਆ। ਗੁਰੂ ਨਾਨਕ ਦਾ ਗੁਰਪੁਰਬ ਆ ਗਿਆ, 15 ਅਗਸਤ, 26 ਜਨਵਰੀ, ਮੋਟੀ ਮੋਟੀ ਗੱਲਾਂ ਪਤਾ, ਮੋਟੀਆਂ ਮੋਟੀਆਂ। ਜ਼ਿਆਦਾ ਅਧਿਆਪਕਾਂ ਨੂੰ ਤੇ ਬੱਚਿਆਂ ਨੂੰ ਜਾਂ ਹੋਰ ਬਾਕੀ ਉਹਨਾਂ ਨੂੰ ਜ਼ਿਆਦਾ ਡੂੰਘਾਈ ਨਾਲ ਨਹੀਂ ਪਤਾ। ਫਿਰ ਮੈਂ ਇਹ ਕਿਤਾਬ ਲਿਖੀ। ਇਹਦੇ ਵਿੱਚ ਇਤਿਹਾਸ ਤੇ ਮਿਥਿਹਾਸ ਦੋਵੇਂ ਤੱਥ ਆ, ਕਿਉਂਕਿ ਬੜੀਆਂ ਗੱਲਾਂ ਸਾਨੂੰ ਮਿਥਿਹਾਸ ਚੋਂ ਵੀ ਲੈਣੀਆਂ ਪਈਆਂ ਇਸ ਕਿਤਾਬ ਵਾਸਤੇ। ਤੇ ਇਹਦੇ ਵਿੱਚ ਮੈਂ ਕੋਸ਼ਿਸ਼ ਕਰੀ ਆ ਕਿ ਸੌਖੇ ਤਰੀਕੇ ਨਾਲ ਬੱਚਿਆਂ ਨੂੰ ਉਸ ਚੀਜ਼ ਦੀ ਜਿਹੜੀ ਜਾਣਕਾਰੀ ਆ ਦਿੱਤੀ ਜਾਵੇ। ਇਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਗਣਤੰਤਰ ਦਿਵਸ, ਭਗਤ ਰਵਿਦਾਸ ਜੀ, ਮਹਾਸ਼ਿਵਰਾਤਰੀ, ਹੋਲੀ ਤੇ ਹੋਲਾ ਮਹੱਲਾ, ਸੰਤ ਨਾਭਾ ਦਾਸ ਜੀ, ਰਾਮਨੌਮੀ, ਜੈਨ ਧਰਮ ਦੇ 24ਵੇਂ ਤੀਰਥੰਕਰ ਭਗਵਾਨ ਮਹਾਵੀਰ, ਵਿਸਾਖੀ ਤਿਉਹਾਰ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਗੁੱਡ ਫਰਾਈਡੇ, ਈਦ ਉਲ ਫਿਤਰ, ਪਰਸ਼ੂਰਾਮ ਜਯੰਤੀ, ਸ੍ਰੀ ਗੁਰੂ ਅਰਜਨ ਦੇਵ ਜੀ, ਭਗਤ ਕਬੀਰ ਜੀ, ਈਦ ਉਲ ਜ਼ੁਹਾ, ਬਕਰੀਦ, ਸੁਤੰਤਰਤਾ ਦਿਵਸ, ਜਨਮ ਅਸ਼ਟਮੀ, ਮਹਾਰਾਜਾ ਅਗਰਸੈਨ ਜਯੰਤੀ, ਮਹਾਤਮਾ ਗਾਂਧੀ, ਦੁਸਹਿਰਾ, ਮਹਾਵੀਰ ਵਾਲਮੀਕ ਜੀ, ਦੀਵਾਲੀ, ਵਿਸ਼ਵਕਰਮਾ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਕ੍ਰਿਸਮਸ। ਇਹਦੇ ਵਿੱਚ ਮੈਂ ਕੋਸ਼ਿਸ਼ ਕਰੀ ਆ ਕਿ ਸਾਰੀ ਜਿਹੜੀ ਜਾਣਕਾਰੀ ਵਧੀਆ ਤਰੀਕੇ ਨਾਲ ਪੰਜਾਬੀ ਪਾਠਕਾਂ ਦੀ ਝੋਲੀ ਪਾਈ ਜਾਵੇ। ਇਹ ਕਿਤਾਬ ਸਰਕਾਰੀ ਛੁੱਟੀਆਂ, ਇਹ ਮੈਂ 500 ਕਾਪੀ ਛਪਾਈ ਤੇ ਮੈਨੂੰ ਖੁਸ਼ੀ ਆ ਕਿ ਸਰਕਾਰੀ ਸਕੂਲਾਂ ਦੀਆਂ ਹਰੇਕ ਲਾਇਬ੍ਰੇਰੀ ਵਿੱਚ ਇਹ ਕਿਤਾਬ ਆ ਜਿਹੜੀ ਗਈ ਆ। ਇਹ ਛਾਪੀ ਹੈ ਸਾਡੇ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਨੇ।